ਮੰਮਾ, ਭੁੱਖ ਲੱਗੀ ਆ।
ਉਹ ਹਜੇ ਤਾਂ ਤੂੰ ਚਿਪਸ ਖਾ ਕੇ ਹਟਿਆ, ਐਡੀ ਛੇਤੀ ਤੈਨੂੰ ਭੁੱਖ ਵੀ ਲੱਗੀ ਆਈ?
ਮੰਮਾ, ਚਿਪਸ ਤਾਂ ਖਤਮ ਹੋ ਗਈ, ਇਹਦੇ ਨਾਲ ਮੇਰਾ ਢਿੱਡ ਨਹੀਂ ਭਰਿਆ। ਤੁਸੀਂ ਮੈਨੂੰ ਪਰੌਂਠਾ ਬਣਾ ਕੇ ਦੇ ਦਿਓ। ਮੰਮਾ, ਬਣਾ ਦਿਓ ਨਾ ਪਰੌਂਠਾ।
ਤੂੰ ਨਹੀਂ ਹਟਦਾ ਮੈਨੂੰ ਤੰਗ ਕਰਨੋਂ। ਐਂ ਕਰ, ਤੇਰੀ ਚਾਚੀ ਨਾ ਰਸੋਈ 'ਚ ਆ, ਜਾ ਕੇ ਉਹਨੂੰ ਕਹਿ ਦੇ ਵੀ ਚਾਚੀ ਪਰੌਂਠਾ ਬਣਾ ਦੇ, ਦੇ ਦੂਗੀ ਤੈਨੂੰ ਬਣਾ ਕੇ।
ਠੀਕ ਆ ਮੰਮੀ। ਮੰਮਾ ਤਾਂ ਇੱਥੇ ਹੈ ਨਹੀਂ, ਐਂ ਕਰਦਾ ਕਮਰੇ 'ਚ ਜਾ ਕੇ ਦੇਖਦਾ। ਮੰਮਾ, ਤੁਸੀਂ ਇੱਥੇ ਹੋ? ਮੈਂ ਤੁਹਾਨੂੰ ਕਿਚਨ 'ਚ ਲੱਭਦਾ ਸੀ।
ਮੈਨੂੰ ਲੱਭਦਾ ਸੀ ਮੇਰਾ ਪੁੱਤ? ਹਾਂ ਬੋਲ ਪੁੱਤ, ਕੀ ਕੰਮ ਆ ਮੰਮਾ ਤੋਂ?
ਮੰਮਾ, ਮੈਨੂੰ ਭੁੱਖ ਲੱਗੀ ਆ।
ਭੁੱਖ ਲੱਗੀ ਆ? ਕੀ ਖਾਣਾ ਮੇਰੇ ਪੁੱਤ ਨੇ?
ਮੰਮਾ, ਤੁਸੀਂ ਮੈਨੂੰ ਨੂਨ ਵਾਲਾ ਪਰੌਂਠਾ ਬਣਾ ਕੇ ਦੇ ਦਿਓ।
ਲੈ, ਇਹ ਵੀ ਕੋਈ ਗੱਲ ਆ? ਬਸ ਤੂੰ ਦੋ ਮਿੰਟ ਰੁਕ, ਮੈਂ ਹੁਣੇ ਬਣਾ ਕੇ ਲਿਆਈ। ਮੇਰੇ ਪੁੱਤ ਨੂੰ ਭੁੱਖ ਲੱਗੀ ਆ। ਮੇਰਾ ਪੁੱਤ ਦੇਸੀ ਘਿਓ ਦਾ ਪਰੌਂਠਾ ਖਾਊਗਾ। ਲੈ ਮੇਰਾ ਪੁੱਤ, ਪਰੌਂਠਾ ਖਾ ਤੂੰ।
ਮੰਮਾ, ਤੁਸੀਂ ਬਹੁਤ ਸਵਾਦ ਪਰੌਂਠਾ ਬਣਾਇਆ।
ਸੱਚੀ ਪੁੱਤ? ਤੂੰ ਹੋਰ ਦੱਸ ਮੈਨੂੰ, ਹੋਰ ਕੀ ਖਾਣਾ? ਮੈਂ ਤੇਰੇ ਲਈ ਉਹ ਵੀ ਬਣਾ ਲਿਆਉਣੀ ਆ।
ਨਹੀਂ ਮੰਮਾ, ਮੈਂ ਬਸ ਪਰੌਂਠਾ ਹੀ ਖਾਣਾ ਸੀ।
ਸੈਬੂ ਪੁੱਤ, ਮੇਰੇ ਤਾਂ ਹੁਣ ਯਾਦ ਆਇਆ, ਕੁਰਕੁਰੇ ਪਏ ਨੇ, ਖਾਣੇ ਨੇ ਤੂੰ?
ਕੁਰਕੁਰੇ? ਹਾਂ ਮੰਮੀ, ਮੈਂ ਖਾਣੇ ਆ।
ਆ ਜਾ ਪੁੱਤ, ਫਿਰ ਤੈਨੂੰ ਮੈਂ ਦਵਾਂ।
ਸਾਹਿਬ, ਪਹਿਲਾਂ ਪਰੌਂਠਾ ਤਾਂ ਖਾ ਲੈਂਦਾ। ਇਹ ਵੀ ਮੁੰਡਾ ਨਾ ਬਾਹਰਲੀਆਂ ਚੀਜ਼ਾਂ ਖਾ ਕੇ ਬਾਹਲਾ ਖੁਸ਼ ਆ।
ਲੈ ਪੁੱਤ, ਖਾ ਲੈ। ਵੇ ਮੁੰਡਿਆ, ਕੀ ਹੋ ਗਿਆ ਤੈਨੂੰ? ਮੰਮੀ, ਓ ਮੰਮੀ! ਨੀ ਕੀ ਹੋ ਗਿਆ ਮੁੰਡੇ ਨੂੰ?
ਪਤਾ ਨਹੀਂ ਮੰਮੀ, ਚੰਗਾ ਭਲਾ ਰੋਟੀ ਖਾ ਰਿਹਾ ਸੀ, ਇੱਕੋ ਦਮ ਉਲਟੀ ਕਰਨ ਲੱਗ ਗਿਆ।
ਉਲਟੀ? ਕੀ ਹੋ ਗਿਆ ਪੁੱਤ ਤੈਨੂੰ, ਐ ਕਿਉਂ ਉਲਟੀ ਆ ਗਈ?
ਲੱਗ ਗਿਆ ਮੰਮੀ ਮੈਨੂੰ ਪਤਾ, ਸਾਰਾ ਕੁਝ ਨਾ ਐਸੇ ਕਰਕੇ ਹੋਇਆ।
ਕੀ ਮਤਲਬ ਦੀਦੀ?
ਮੰਮੀ, ਇਹਨੇ ਨਾ ਮੇਰੇ ਪੁੱਤ ਨੂੰ ਪਰੌਂਠਾ ਬਣਾ ਕੇ ਖਵਾਇਆ ਸੀ, ਜ਼ਰੂਰ ਨਾ ਇਹਨੇ ਕੁਛ ਨਾ ਕੁਛ ਉਹਦੇ ਚ ਮਿਲਾਇਆ ਹੋਣਾ, ਤਾਂ ਹੀ ਤਾਂ ਮੇਰਾ ਪੁੱਤ ਬਿਮਾਰ ਹੋ ਗਿਆ।
ਦੀਦੀ, ਆ ਕੀ ਕਹੀ ਜਾਂਦੇ ਹੋ ਤੁਸੀਂ? ਭਲਾ ਜੀ ਮੈਂ ਕਿਉਂ ਇਹਨੂੰ ਮਿਲਾ ਕੇ ਦਊਂਗੀ? ਇਹ ਮੇਰਾ ਵੀ ਤਾਂ ਪੁੱਤ ਆ, ਮੈਂ ਇਹਦੀ ਮਾਂ ਆ।
ਨੀ ਤੇਰਾ ਕੀ ਪਤਾ, ਖਬਰਾਂ ਕਿਹੜੇ ਬਾਬਿਆਂ ਦੇ ਜਾਨੀ ਆ ਤੂੰ, ਪਤਾ ਨਹੀਂ ਕੀ ਕਰਵਾ ਕੇ ਲਿਆਈ ਆ ਉੱਥੋਂ, ਤਾਂ ਹੀ ਤਾਂ ਮੇਰਾ ਮੁੰਡਾ ਬਿਮਾਰ ਹੋ ਗਿਆ।
ਨੀ ਤੂੰ ਇਹਦੇ ਨਾਲ ਕਿਉਂ ਮੱਥਾ ਮਾਰਦੀ ਆ? ਤੂੰ ਮੁੰਡੇ ਨੂੰ ਡਾਕਟਰ ਦੇ ਲੈ ਕੇ ਜਾ, ਕਿਤੇ ਜ਼ਿਆਦਾ ਨਾ ਬਿਮਾਰ ਹੋ ਜਾਵੇ।
ਮੰਮੀ, ਸਾਹਿਬ ਨੂੰ ਮੈਂ ਕੱਲਾ ਨੂਨ ਵਾਲਾ ਪਰੌਂਠਾ ਬਣਾ ਕੇ ਦਿੱਤਾ ਸੀਗਾ, ਜਿਹੜਾ ਇਹਨੇ ਖਾ ਲਿਆ ਖਾ ਲਿਆ, ਤੇ ਜਿਹੜਾ ਪਿੱਛੇ ਬਚਿਆ ਸੀ ਨਾ ਉਹ ਮੈਂ ਖਾਦਾ। ਮੈਨੂੰ ਤਾਂ ਕੁਝ ਹੋਇਆ ਨਹੀਂ।
ਨੀ ਤੂੰ ਚੁੱਪ ਕਰ। ਜੇ ਮੁੰਡਾ ਜ਼ਿਆਦਾ ਬਿਮਾਰ ਹੋ ਗਿਆ ਨਾ, ਤੂੰ ਆਪ ਦੇ ਆਪ ਨੂੰ ਸੋਚ ਲਈ। ਤੂੰ ਮੁੰਡੇ ਨੂੰ ਲੈ ਕੇ ਜਾ ਡਾਕਟਰ ਦੇ।
ਦੀਦੀ, ਮੈਂ ਚੱਲਾਂ ਤੁਹਾਡੇ ਨਾਲ।
ਨਹੀਂ ਹਜੇ ਕੁਛ ਬਾਕੀ ਰਹਿ ਗਿਆ ਜਿਹੜੇ ਨਾਲ ਜਾਣ ਨੂੰ ਫਿਰਦੀ ਆ? ਚੱਲ ਪੁੱਤ, ਤੈਨੂੰ ਲੈ ਕੇ ਜਾਵਾਂ ਡਾਕਟਰ ਦੇ।
ਤੂੰ ਨਾ ਮੁੰਡੇ ਤੋਂ ਦੂਰ ਰਿਹਾ ਕਰ, ਤੈਨੂੰ ਮੈਂ ਛੱਤੀ ਸੌ ਵਾਰ ਕਿਹਾ ਉਹਦੇ ਕੋਲੇ ਨਾ ਜਾਇਆ ਕਰ।
ਮੰਮੀ, ਸਾਹਿਬ ਮੇਰਾ ਵੀ ਪੁੱਤ ਆ, ਮੈਂ ਉਹਦੀ ਮਾਂ, ਤੇ ਇੱਕ ਮਾਂ ਆਪਣੇ ਪੁੱਤ ਨਾਲ ਕਿਵੇਂ ਗਲਤ ਕਰ ਸਕਦੀ ਆ? ਹੇ ਰੱਬਾ, ਮੇਰੇ ਪੁੱਤ ਨੂੰ ਨਾ ਛੇਤੀ ਠੀਕ ਕਰ ਦੀ।
ਜੀ ਇਹਨੇ ਕੋਈ ਬਾਹਰਲਾ ਸਮਾਨ ਤਾਂ ਨਹੀਂ ਖਾਧਾ?
ਨਹੀਂ ਡਾਕਟਰ ਸਾਹਿਬ, ਇਹਨੇ ਤਾਂ ਬਾਹਰਲਾ ਕੁਝ ਵੀ ਨਹੀਂ ਖਾਦਾ, ਇਹਨੇ ਤਾਂ ਘਰ ਦਾ ਬਣਿਆ ਪਰੌਂਠਾ ਹੀ ਖਾਦਾ ਸੀ।
ਮੰਮਾ ਭੁੱਲ ਗਏ, ਚਿਪਸ ਤੇ ਕੁਰਕੁਰੇ ਵੀ ਤਾਂ ਖਾਦੇ ਸੀ।
ਬਸ ਜੀ, ਇਹ ਸਾਰਾ ਕੁਝ ਬਾਹਰਲਾ ਖਾਣ ਪੀਣ ਕਰਕੇ ਹੈ, ਇਸ ਕਰਕੇ ਇਹਨੂੰ ਉਲਟੀਆਂ ਲੱਗ ਗਈਆਂ। ਹੁਣ ਪੁੱਤ ਬਾਹਰਲਾ ਕੁਛ ਨਾ ਖਾਈਂ ਜਿਹਦੇ ਕਰਕੇ ਤੇਰਾ ਪੇਟ ਖਰਾਬ ਹੋਵੇ। ਮੈਂ ਇਹਨੂੰ ਦੋ ਦਿਨ ਦੀ ਦਵਾਈ ਲਿਖ ਕੇ ਦੇਣਾ ਜੀ, ਤੁਸੀਂ ਇਹਨੂੰ ਟਾਈਮ ਸਿਰ ਦੇ ਦਿਓ, ਫਿਰ ਇਹ ਠੀਕ ਹੋ ਜਾਊ। ਆਹ ਲਓ ਜੀ।
ਚੱਲ ਪੁੱਤ।
Thank you ਜੀ।
ਉਹ ਤੈਨੂੰ ਕਿੰਨੀ ਵਾਰ ਸਮਝਾਏ ਸੀ ਨਾ ਇਹਨੂੰ ਬਾਹਰਲੀ ਚੀਜ਼ਾਂ ਨਾ ਦੇ ਖਾਣ ਨੂੰ, ਪਰ ਤੂੰ ਹਟਦੀ ਨਹੀਂ।
ਤੁਸੀਂ ਤਾਂ ਐਵੇਂ ਹੀ ਬੋਲੀ ਜਾਂਦੇ ਹੋ ਮੈਨੂੰ। ਉਹ ਅੱਗੇ ਵੀ ਤਾਂ ਖਾਂਦਾ ਹੀ ਆ, ਅੱਗੇ ਤਾਂ ਇਹਨੂੰ ਕਦੇ ਨਹੀਂ ਉਲਟੀਆਂ ਲੱਗੀਆਂ।
Mandeep, ਬਾਹਲੀ ਢੀਠ ਹੈ ਤੂੰ, ਆਪਣੀ ਗਲਤੀ ਤਾਂ ਮੰਨਦੀ ਨਹੀਂ। ਸਾਹਿਬ ਪੁੱਤ, ਹੁਣ ਤੂੰ ਧਿਆਨ ਰੱਖਣਾ, ਤੂੰ ਬਾਹਰਲਾ ਕੁਝ ਨਹੀਂ ਖਾਣਾ।
ਠੀਕ ਆ ਪਾਪਾ ਜੀ।
ਹੂੰ, ਚੱਲ ਪੁੱਤ।
ਮੈਂ ਐਨਕ ਕਿੱਥੇ ਧਰਤੀ? ਪੁੱਤ, ਆ ਗਏ ਤੁਸੀਂ? ਕੀ ਕਹਿੰਦਾ ਡਾਕਟਰ?
ਉਹ ਕੁਝ ਨਹੀਂ ਮੰਮੀ, ਜਿਹੜਾ ਇਹ ਚਿਪਸ ਤੇ ਕੁਰਕੁਰੇ ਖਾਂਦਾ ਨਾ, ਉਹਦੀ ਵਜ੍ਹਾ ਨਾਲ ਪੇਟ 'ਚ ਇਨਫੈਕਸ਼ਨ ਹੋ ਗਿਆ ਇਹਦੇ। ਦਵਾਈ ਦੇਤੀ, ਠੀਕ ਹੋ ਜਾਊਗਾ।
Mandeep, ਇਹਨੂੰ ਚਿਪਸ ਤੇ ਕੁਰਕੁਰੇ ਦਿੱਤੇ ਕਿਹਨੇ ਨੇ?
ਉਹ ਮੰਮੀ, ਹੋਰ ਕੌਣ ਦੇਊਗਾ, Mandeep ਹੀ ਦਿੰਦੀ ਐ ਇਹਨੂੰ। Mandeep, ਹੁਣ ਇਹਦਾ ਧਿਆਨ ਰੱਖੀ, ਇਹਨੂੰ ਕੋਈ ਵੀ ਉਲਟੀ ਸਿੱਧੀ ਚੀਜ਼ ਨਾ ਦੇਈ ਖਾਣ ਨੂੰ। ਮੈਂ ਜਾਣਾ ਹੁਣ ਕੰਮ ਤੇ।
ਚੱਲ ਸਾਹਿਬ, ਆ ਜਾ ਪੁੱਤ, ਅੰਦਰ ਚੱਲ ਕਮਰੇ 'ਚ ਆਰਾਮ ਕਰ ਤੂੰ।
ਪੱਚੀ ਸੌ ਦੁੱਧ ਵਾਲੇ ਨੂੰ ਦਿੱਤਾ।
Shelly, ਤੈਨੂੰ ਮੰਮੀ ਦਾ ਫੋਨ ਆਇਆ ਸੀ?
ਨਹੀਂ, ਮੈਨੂੰ ਤਾਂ ਨਹੀਂ ਮੰਮੀ ਦਾ ਕੋਈ ਫੋਨ ਆਇਆ।
ਆਪਣਾ ਫੋਨ ਚੈੱਕ ਕਰੀ।
ਇੱਕ ਮਿੰਟ ਦੇਖਦੀ ਹਾਂ। ਪੰਜ ਮਿਸ ਕਾਲਾਂ। ਲੋ ਜੀ, ਮੇਰੇ ਤਾਂ ਫੋਨ ਹੀ ਸਾਇਲੈਂਟ ਤੇ ਲੱਗਿਆ ਪਿਆ। ਵੈਸੇ ਕਹਿੰਦੇ ਕੀ ਸੀ ਮੰਮੀ?
ਮੰਮੀ ਨੂੰ ਨਾ ਇੱਕ ਬਹੁਤ ਵਧੀਆ ਡਾਕਟਰ ਦੀ ਦੱਸ ਪਈ ਐ, ਕਹਿੰਦੇ ਬਹੁਤ ਸੋਹਣਾ ਇਲਾਜ ਕਰਦਾ ਉਹ, ਆਪਾਂ ਵੀ ਦਿਖਾਈਏ ਉਹਨੂੰ।
ਡਾਕਟਰ ਦੀ ਦੱਸ ਪਈ ਆ, ਪਰ ਸੱਚ ਦੱਸਾਂ ਜੀ, ਮੇਰਾ ਨਹੀਂ ਹੁਣ ਕਿਤੇ ਜਾਣ ਨੂੰ ਦਿਲ ਕਰਦਾ।
ਉਹ ਕੋਈ ਨਹੀਂ Shelly, ਮੰਮੀ ਦੇ ਕਹੇ ਤੇ ਨਾ ਆਪਾਂ ਇੱਕ ਵਾਰੀ ਡਾਕਟਰ ਨੂੰ ਮਿਲ ਲੈਂਦੇ ਆ, ਨਾਲੇ ਮੰਮੀ ਦਾ ਵੀ ਦਿਲ ਰਹਿ ਜੂ। ਫਿਰ ਮੰਮੀ ਕਹੂਗੀ ਤਾਂ ਨਹੀਂ ਵੀ ਮੈਂ ਦੱਸਿਆ ਵੀ ਸੀ ਵੀ ਇਹ ਉਹਨੂੰ ਇੱਕ ਵਾਰ ਮਿਲਣ ਵੀ ਨਹੀਂ ਗਏ।
ਚਲੋ ਠੀਕ ਆ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ, ਆਪਾਂ ਮਿਲ ਲੈਂਦੇ ਹਾਂ ਇੱਕ ਵਾਰ ਡਾਕਟਰ ਨੂੰ।
ਉਹ ਕੋਈ ਫਾਇਦਾ ਨਹੀਂ ਡਾਕਟਰਾਂ ਦੇ ਪੈਸੇ ਪੂਸੇ ਖਰਾਬ ਕਰਨ ਦਾ। ਜੇ ਹੋਣਾ ਹੁੰਦਾ ਨਾ, ਹੁਣ ਨੂੰ ਕਾਦਾ ਜਵਾਕ ਹੋ ਜਾਂਦਾ।
ਮੰਮੀ, ਆਹ ਕੀ ਕਹੀ ਜਾਂਦੇ ਹੋ ਤੁਸੀਂ? ਤੁਸੀਂ ਸਾਨੂੰ ਹੌਸਲਾ ਤਾਂ ਕੀ ਦੇਣਾ, ਤੁਸੀਂ ਸਾਡਾ ਹੌਸਲਾ ਤੋੜੀ ਜਾਂਦੇ ਹੋ ਉਲਟਾ।
ਉਹ ਹੌਸਲੇ ਦੀ ਗੱਲ ਤਾਂ ਤੂੰ ਐਂ ਕਰਦਾ ਜਿਵੇਂ ਮੈਨੂੰ ਇਹਦਾ ਪਤਾ ਹੀ ਨਹੀਂ ਹੁੰਦਾ। ਲੋੜ ਨਹੀਂ ਕਿਤੇ ਜਾਣ ਦੀ, ਐਵੇਂ ਵਾਧੂ ਦੇ ਪੈਸੇ ਖਰਾਬ ਕਰੋਗੇ। ਨਾਲੇ ਇਹਦਾ ਇਲਾਜ ਤਾਂ ਮੇਰੇ ਕੋਲੇ ਆ, ਜਿਹੜਾ ਤੂੰ ਮੰਨਦਾ ਨਹੀਂ।
ਮੰਮੀ।
ਕੀ ਮੰਮੀ? ਚੁੱਪ ਕਰਕੇ ਨਾ ਦੂਜਾ ਵਿਆਹ ਕਰਵਾ ਲਾ, ਨਾਲੇ ਤਾਂ ਤੂੰ ਸੁਖੀ, ਨਾਲੇ ਮੈਂ ਸੁਖੀ।
ਮੰਮੀ, ਇਹ ਖੁਆਇਸ਼ ਤਾਂ ਨਾ ਤੁਹਾਡੀ ਖੁਆਇਸ਼ ਹੀ ਰਹਿ ਜਾਣੀ ਹੈ, ਕਿਉਂਕਿ ਮੈਂ ਦੂਜਾ ਵਿਆਹ ਕਰਾਉਣਾ ਨਹੀਂ। ਐਸੇ ਹਿਸਾਬ ਨਾਲ ਤੁਸੀਂ ਨੇ ਕਦੇ ਖੁਸ਼ ਹੋਣਾ ਹੀ ਨਹੀਂ।
ਦੇਖ ਲਾ ਕਿਵੇਂ ਤੀਵੀਂ ਦੇ ਮਗਰ ਲੱਗ ਕੇ ਮਾਂ ਨੂੰ ਬੋਲਦਾ।
ਮੰਮੀ, ਜੇ ਤੁਸੀਂ ਚਾਹੁੰਦੇ ਹੋ ਨਾ ਵੀ ਮੈਂ ਨਾ ਬੋਲਾਂ, ਤਾਂ ਸਾਨੂੰ ਸਾਡੇ ਹਾਲ ਤੇ ਛੱਡ ਦਿਓ। ਮੈਂ ਤਾਂ Shelly ਬਿਨਾਂ ਇੱਕ ਮਿੰਟ ਨਹੀਂ ਰਹਿ ਸਕਦਾ।
ਰਹਿ ਨਹੀਂ ਸਕਦਾ ਇਹਦੇ ਬਿਨਾ, ਪਰ ਔਲਾਦ ਬਿਨਾ ਰਹਿ ਸਕਦਾ।
ਨਾ Shelly, ਤੂੰ ਨਾ ਐਵੇਂ ਮੰਮੀ ਦੀਆਂ ਗੱਲਾਂ ਦਿਲ ਤੇ ਨਾ ਲਾਇਆ ਕਰ। ਮੰਮੀ ਦੀ ਤਾਂ ਆਦਤ ਹੀ ਹੈ ਬੋਲਣ ਦੀ।
ਮੇਰੀ ਤਾਂ ਨਾ ਇਸ ਘਰ 'ਚ ਭੋਰਾ ਬੁੱਕਤ ਨਹੀਂ।
ਕੀ ਹੋ ਗਿਆ ਚਾਚੀ, ਕਿਵੇਂ ਤਪੀ ਬੈਠੀ ਆ?
ਆ ਜਾ ਪੁੱਤ, ਬਹਿ ਜਾ। ਹੁਣ ਤੇਤੋਂ ਕੀ ਲੁਕੋਆ?
ਲੱਗਦਾ ਚਾਚੀ ਤਾਜ਼ਾ ਤਾਜ਼ਾ ਹੀ ਕਾਂਡ ਹੋਇਆ ਕੋਈ।
ਕੀ ਕਾਂਡ ਤੈਨੂੰ ਦੱਸਾਂ ਮੈਂ। ਆ Shelly ਕਹਿੰਦੀ ਆ ਨਾ, ਮੈਂ ਬਹੁਤ ਦੁਖੀ ਆ। ਇਹਦੇ ਪਿੱਛੇ ਲੱਗ ਕੇ ਨਾ ਮੈਨੂੰ ਤਾਂ ਮੁੰਡਾ ਬਹੁਤ ਬੋਲਦਾ, ਇੱਕ ਨਹੀਂ ਸੁਣਦਾ।
ਚਾਚੀ, ਤੂੰ ਤਾਂ ਨਾ ਬਹੁਤ ਦੁਖੀ ਆ। ਮੈਂ ਤੈਨੂੰ ਸਿਆਣੇ ਦੀ ਦੱਸ ਪਾਈ ਤਾਂ ਸੀ, ਲੱਗਦਾ ਤੂੰ ਜਾ ਕੇ ਨਹੀਂ ਆਈ ਉਹਦੇ ਕੋਲੇ।
ਨੀ ਭੈਣੇ, ਆ ਸਿਆਣਿਆਂ ਸਿਉਣਿਆਂ 'ਚ ਤਾਂ ਕੁਛ ਨਹੀਂ ਰੱਖਿਆ ਹੋਇਆ। ਤੇਰੇ ਦੱਸਣ ਤੋਂ ਪਹਿਲਾਂ ਮੈਂ ਬਹੁਤ ਪੈਸੇ ਖਰਾਬ ਕਰ ਚੁੱਕੀ ਆ। ਹੁਣ ਮੇਰੇ 'ਚ ਨਹੀਂ ਹਿੰਮਤ ਹੈਗੀ ਵੀ ਮੈਂ ਉਹ ਬਾਂਝਣ ਤੇ ਪੈਸੇ ਲਾਵਾਂ।
ਗੱਲ ਸਹੀ ਆ ਚਾਚੀ, ਕਾਹਨੂੰ ਇਹਦੇ ਤੇ ਪੈਸੇ ਖਰਾਬ ਕਰਨੇ ਨੇ। ਵੈਸੇ ਗੁੱਸਾ ਨਾ ਕਰੀ, ਇੱਕ ਗੱਲ ਕਹਾਂ, ਤੇਰੀ ਬਾਂਝਣ ਉਹਦੀ ਨਾ ਨਜ਼ਰ ਵੀ ਬਹੁਤ ਬੁਰੀ ਆ। ਆ ਕੱਲ ਪਰਸੋਂ ਦੀ ਗੱਲ ਆ, ਬਾਹਰ ਖੜੀ ਨਾ ਮੇਰੀਆਂ ਕੁੜੀਆਂ ਨੂੰ ਐਂ ਝਾਕਦੀ ਸੀ ਜਿਵੇਂ ਹੁਣੇ ਖਾ ਜੂਗੀ।
ਨੀ ਭੈਣੇ, ਹੁਣ ਤੂੰ ਤਾਂ ਬੱਸ ਕਰ, ਕਿਉਂ ਤੂੰ ਮੇਰੇ ਜ਼ਖਮਾਂ ਤੇ ਨੂਣ ਛਿੜਕਦੀ ਆ? ਨਾਲੇ ਨਾ ਮੈਂ ਰਾਜ ਨੂੰ ਬਹੁਤ ਸਮਝਾ ਸਮਝਾ ਦੇਖ ਲਿਆ ਵੀ ਤੂੰ ਇਹਨੂੰ ਛੱਡ ਦੇ, ਦੂਜਾ ਵਿਆਹ ਕਰਵਾ ਲਾ, ਪਰ ਉਹ ਉਹ ਤਾਂ ਮੇਰੀ ਇੱਕ ਨਹੀਂ ਸੁਣਦਾ।
ਫਿਰ ਚਾਚੀ ਐਂ ਤਾਂ ਬੜਾ ਔਖਾ। ਜੇ ਤੇਰਾ ਮੁੰਡਾ ਮੰਨ ਜਾਂਦਾ ਨਾ, ਮੈਂ ਆਪਦੇ ਤਾਈ ਦੀ ਕੁੜੀ ਦਾ ਰਿਸ਼ਤਾ ਕਰਾ ਦਿੰਦੀ। ਕੁੜੀ ਬਹੁਤ ਸੋਹਣੀ ਆ, ਹੱਥ ਲਾਇਆ ਮੈਲੀ ਹੁੰਦੀ ਆ।
ਅੱਛਾ, ਪਰ ਪੁੱਤ ਤੂੰ ਮੈਨੂੰ ਪਹਿਲਾਂ ਇੱਕ ਗੱਲ ਦੱਸ, ਉਹਨਾਂ ਨੂੰ ਇਤਰਾਜ਼ ਤਾਂ ਨਹੀਂ ਹੋਊ ਵੀ ਪਹਿਲਾਂ ਮੁੰਡਾ ਵਿਆਹਿਆ ਹੋਇਆ?
ਨਹੀਂ ਨਹੀਂ ਚਾਚੀ, ਤੇਰੇ ਕਹਿਣ ਤੋਂ ਪਹਿਲਾਂ ਹੀ ਨਾ ਮੈਂ ਉਹਨਾਂ ਨਾਲ ਗੱਲ ਕੀਤੀ ਸੀ। ਉਹ ਕਹਿੰਦੇ ਜੇ ਘਰ-ਬਾਰ ਵਧੀਆ, ਮੁੰਡਾ ਵਧੀਆ, ਤਾਂ ਸਾਨੂੰ ਕੀ ਇਤਰਾਜ਼ ਆ।
ਲੈ ਕੁੜੇ, ਆ ਤਾਂ ਤੂੰ ਬਾਹਲੀ ਵਧੀਆ ਗੱਲ ਕੀਤੀ ਐ। ਤੂੰ ਨਾ ਜਾ ਕੇ ਗੱਲ ਤੋਰ, ਮੈਂ ਦੇਖਦੀ ਆਂ Shelly ਨੂੰ ਕਿਵੇਂ ਗਲੋਂ ਲਾਉਣਾ।
ਉਹ ਤਾਂ ਠੀਕ ਆ ਚਾਚੀ, ਰਿਸ਼ਤਾ ਤਾਂ ਮੈਂ ਤੇਰੇ ਮੁੰਡੇ ਨੂੰ ਕਰਾ ਦੂੰ, ਪਰ ਥੋੜ੍ਹਾ ਤੂੰ ਮੇਰਾ ਵੀ ਧਿਆਨ ਰੱਖੀ।
ਨਹੀਂ, ਤੂੰ ਫਿਕਰ ਨਾ ਕਰ, ਜੇ ਇਹ ਕੰਮ ਆਪਣਾ ਪੂਰ ਚੜ ਗਿਆ ਨਾ, ਤੂੰ ਜੋ ਕੁਝ ਕਹੇਂਗੀ ਮੈਂ ਤੈਨੂੰ ਉਹੀ ਦਊਂ।
ਠੀਕ ਆ ਚਾਚੀ, ਫੇਰ ਤਾਂ ਸਮਝ ਤੇਰਾ ਕੰਮ ਬਣ ਹੀ ਗਿਆ। ਠੀਕ ਆ ਚਾਚੀ, ਹੁਣ ਮੈਂ ਚੱਲਦੀ ਆਂ। Shelly ਨੂੰ ਕਿਵੇਂ ਘਰੋਂ ਕੱਢਣਾ ਹੁਣ ਤੂੰ ਉਹਦਾ ਦੇਖ।
ਇਹੀ ਤਾਂ ਪੰਗਾ, ਇਹੀ ਤਾਂ ਸਮਝ ਨਹੀਂ ਆਉਂਦੀ ਵੀ ਉਹਨੂੰ ਘਰੋਂ ਕਿਵੇਂ ਕੱਢਣਾ। ਮੈਂ ਆਪਦੇ ਘਰ ਦਾ ਬੰਸ਼ ਚਲਾਉਣ ਲਈ ਮੈਨੂੰ ਕੁਛ ਤਾਂ ਕਰਨਾ ਹੀ ਪੈਣਾ, ਚਾਹੇ ਕਿਉਂ ਨਾ ਇਹਦੇ ਨਾਲ ਮਿੱਠੀ ਹੋ ਕੇ ਮੈਨੂੰ ਇਹਨੂੰ ਘਰੋਂ ਕੱਢਣਾ ਪਵੇ।